ਪੁੱਤ ਤੂੰ ਭੁੱਖਾ ਮਰਦਾ ਗਾ, ਫਿਰ ਮੈਂ ਕੀ ਕਰਾਂ? ਮੈਂ ਤੈਨੂੰ ਕਿੱਥੋਂ ਦੁੱਧ ਚੁੰਘਾਵਾਂ? ਮੇਰੇ ਤਾਂ ਦੁੱਧ ਵੀ ਆਉਣੋਂ ਹਟ ਗਿਆ। ਹਾਏ ਵੇ ਰੱਬਾ, ਨਾ ਪੇਕੇ ਚੱਜ ਦੇ ਨਾ ਸਹੁਰੇ ਚੱਜ ਦੇ, ਆਪਦੇ ਮਾਂ ਪਿਓ ਤਾਂ ਰਹੇ ਨਹੀਂ ਹੈਗੇ ਤੇ ਹੁਣ ਭਾਈਆਂ ਭਰਜਾਈਆਂ ਦੇ ਵੱਸ ਪੈ ਗਏ। ਤੇ ਹੁਣ ਮੈਂ ਕੀ ਕਰਾਂ? ਲੈ ਤੁਸੀਂ ਸਹੁਰੇ ਸਹੁਰੇ ਫਿਰ ਵੀ ਤੁਸੀਂ ਭਰਜਾਈਆਂ ਹੋ ਮੇਰੀਆਂ ਤੇ ਜਾਂਦੀਆਂ ਨਾ ਹੁਣ ਪੇਕੀ ਜਾ ਕੇ ਬਹਿ ਗਈਆਂ ਆਪਦੇ। ਉੱਥੇ ਜਵਾਕਾਂ ਨੂੰ ਵੀ ਸਿਖਾ ਜਾਂਦੀਆਂ ਨਗੀਆਂ ਵੀ ਤੇਰੀ ਭੂਆ ਨੂੰ ਜੇ ਕੋਈ ਚੀਜ਼ ਚੱਕੇ ਜਾਂ ਕੋਈ ਚੀਜ਼ ਨੂੰ ਹੱਥ ਲਾਇਆ ਕਰੇ, ਤੁਸੀਂ ਦਿਆ ਨਾ ਕਰੋ। ਹੱਦ ਹੋਈ ਖੜੀ ਹੈਗੀ, ਪਤਾ ਨਹੀਂ ਕਹੇ ਜਿਹੀਆਂ ਨਗੀਆਂ ਗਏ ਘਰ ਦੀਆਂ ਵੀ ਤੁਹਾਨੂੰ ਤਰਸ ਨਹੀਂ ਆਉਂਦਾ, ਤੁਸੀਂ ਕੀ ਪੇਕੀ ਨਹੀਂ ਜਾਂਦੀਆਂ ਹੈਗੀਆਂ? ਹੁਣ ਜੇ ਮੈਂ ਇੱਥੇ ਆਈ ਆ, ਤੁਸੀਂ ਆਪਦੇ ਪੇਕੀ ਬਹਿ ਗਈਆਂ ਜਾ ਕੇ। ਤੁਸੀਂ ਐਂ ਤਾਂ ਦੇਖ ਲਓ ਵੀ ਕੁੜੀ ਤਾਂ ਜਾਪੇ ਚੋਂ ਉੱਠੀ ਹੈਗੀ ਵਿਚਾਰੀ, ਇਹ ਕੱਲ੍ਹ ਦੀ ਆਈ ਆ, ਪਰਸੋਂ ਦੀ ਕਾਕੂ, ਮੈਥੋਂ ਤਾਂ ਕੰਮ ਹੀ ਕੰਮ ਕਰਾਈ ਜਾਂਦੇ, ਖਾਣ ਨੂੰ ਤਾਂ ਕੁਛ ਨਹੀਂ ਦਿੰਦੀਆਂ ਹੈਗੀਆਂ। ਮੈਂ ਕੀ ਕਰਾਂ? ਮੇਰਾ ਤਾਂ ਵਿਚਾਰਾ ਜਵਾਕ ਵੀ ਭੁੱਖਾ ਮਰੀ ਜਾਂਦਾ ਗਾ, ਇਹਨੂੰ ਕਿੱਥੋਂ ਦੁੱਧ ਪਿਆਵਾਂ? ਤੇ ਉਹ ਚੰਦਰੀ ਸੱਸ, ਸੱਸ ਹੋਈ ਕਿ ਮਾਂ ਹੋਈ, ਅਗਲਾ ਕਹਿੰਦਾ ਸੱਸ ਤੇ ਮਾਂ 'ਚ ਕੋਈ ਫਰਕ ਨਹੀਂ ਹੁੰਦਾ। ਪਤਾ ਨਹੀਂ ਮੇਰੀ ਸੱਸ ਐਡੇ ਐਡੇ ਕਿਉਂ ਫਰਕ ਕਰਦੀ ਹੈਗੀ, ਕਿਉਂ ਰੋਜ਼ ਮੈਨੂੰ ਇਹਨਾਂ ਕੋਲੇ ਭੇਜ ਦਿੰਦੀ ਹੈਗੀ। ਚੱਲ ਦੇਖਦੀ ਹਾਂ ਪੁੱਛ ਕੇ, ਜੇ ਦੇਣਗਾ ਤਾਂ ਦੁੱਧ ਦੀ ਘੁੱਟ ਪੀ ਲੂੰਗੀ ਤਾਂ ਵਿਚਾਰੇ ਜਵਾਕ ਨੂੰ ਤਾਂ ਦੁੱਧ ਆ ਜਾਊਗਾ। ਮੈਨੂੰ ਤਾਂ ਕਿਸੇ ਦੇ ਆਂਢ ਗੁਆਂਢ 'ਚ ਵੀ ਨਹੀਂ ਜਾਣ ਦਿੰਦੀਆਂ ਗੀਆਂ ਵੀ ਵਿਚਾਰਿਆਂ ਦੇ ਮੈਂ ਕਿਸੇ ਦੇ ਚਾਹ ਦੁੱਧ ਹੀ ਪੀ ਆਵਾਂ। ਹਾਏ ਵੇ ਰੱਬਾ, ਕਿ ਮੈਂ ਸਹੁਰੀ ਆਉ ਕੱਢਾਂ ਕਿ ਮੈਂ ਪੇਕੀ ਕੱਢਾਂ? ਚੱਲ ਦੇਖਦੀ ਹਾਂ, ਕੁਛ ਕੁ ਦਿਨ ਰਹਿ ਜਾਣੀ ਆ ਹੋਰ, ਫਿਰ ਬਹਾਨਾ ਜਿਹਾ ਬਣਾ ਲੂੰਗੀ ਵੀ ਕਾਕੂ ਨੇ ਜੀ ਨਹੀਂ ਲਾਇਆ ਭਾਈ, ਮੈਂ ਤਾਂ ਤਾਂ ਆ ਗਈ। ਗਾਹਾਂ ਗਈ ਨੂੰ ਮੇਰੀ ਤਾਂ ਸੱਸ ਵੀ ਮੈਨੂੰ ਕੁੱਟੂਗੀ, ਮੈਨੂੰ ਤਾਂ ਮੇਰੇ ਘਰ ਵਾਲਾ ਵੀ ਕੁੱਟੂਗਾ, ਸ਼ਰਾਬੀ ਕਬਾਬੀ ਹੈਗਾ ਵਾ। ਉਹ ਕਿਹੜਾ ਗਾਹਾਂ ਮੈਨੂੰ ਉਹਦੀ ਗਲ ਲਾ ਲੈਣਗੇ ਗਈ ਨੂੰ, ਉਹ ਵੀ ਕੁੱਟਣਗੇ। ਤਾਂ ਐਂ ਵੀ ਨਹੀਂ ਤਰਸ ਕਰਦੇ ਵੀ ਸਾਡਾ ਜਵਾਕ ਹੈ। ਲੈ ਵੀ ਤੁਸੀਂ ਸਹੁਰ ਪੁੱਤ ਕੀ ਰੋਟੀ ਦੀ ਤੇ ਦੁੱਧ ਚਾਹ ਦੀ ਗੱਲ ਹੈ ਤੁਸੀਂ ਉਹ ਤਾਂ। ਹਾਂ ਹਾਂ ਪੁੱਤ, ਹਾਂ, ਭੁੱਖ ਲੱਗੀ ਤੈਨੂੰ? ਤੈਨੂੰ ਭੁੱਖ ਲੱਗੀ ਹੈ ਕਾਕੂ? ਮੈਂ ਕੀ ਕਰਾਂ ਪੁੱਤ, ਮੇਰੇ ਦੁੱਧ ਹੀ ਨਹੀਂ ਆ ਰਿਹਾ, ਮੈਂ ਚੁੰਘਾਵਾਂ ਤੈਨੂੰ ਕਿੱਥੋਂ, ਕਿੱਥੋਂ ਦੁੱਧ ਪਿਆਵਾਂ ਤੈਨੂੰ? ਹਾਂ, ਚੰਦਰੀਆਂ ਦਿੰਦੀਆਂ ਨਹੀਂ ਹੈਗੀਆਂ। ਚੱਲ ਹੁਣ ਤਾਂ ਗਈਆਂ ਹੋਈਆਂ ਨਗੀਆਂ, ਉਹ ਕੁੜੀ ਖੇਡਣ ਗਈ ਹੈਗੀ। ਐਂ ਕਰਦੀ ਹਾਂ, ਜੇ ਤੂੰ 2 ਮਿੰਟ ਪੈ ਜੇ ਨਾ, ਮੈਂ ਦੁੱਧ ਤੱਤਾ ਕਰਕੇ ਚੋਰ ਨੂੰ ਪੀ ਲੂੰਗੀ, ਚੋਰ ਨੂੰ ਪੀ ਲੂੰਗੀ ਤਾਂ ਤੈਨੂੰ ਦੁੱਧ ਆ ਜਾਊਗਾ। ਹਾਏ ਹਾਏ ਵੇ ਰੱਬਾ, ਪਤਾ ਨਹੀਂ ਮੇਰੇ ਕਰਮਾਂ ਦੀਆਂ ਚੀਜ਼ਾਂ ਤੂੰ ਖਾਣ ਵਾਲੀਆਂ ਲਿਖੀਆਂ ਨਹੀਂ ਹੈਗੀਆਂ। ਮੈਂ ਨਾ ਥੋੜ੍ਹਾ ਜਿਹਾ ਦੁੱਧ ਤੱਤਾ ਕਰ ਲਿਆਉਣੀ ਆ ਭੱਜ ਕੇ ਜਾ ਕੇ, ਤੇ ਪੀ ਲੂੰਗੀ ਨਾ, ਫਿਰ ਦੁੱਧ ਆ ਜਾਊਗਾ ਤੇਰੇ ਵਾਸਤੇ, ਹਨਾ? ਤੂੰ ਪੈ ਜਾ ਇੱਥੇ, ਪੈ ਜਾ, ਪੈ ਜਾ, ਪੈ ਜਾ ਪੁੱਤ। ਹੁਣ ਤਾਂ ਵਿਚਾਰਾ ਕਾਕੂ ਵੀ ਸਿਆਣਾ ਬਣ ਗਿਆ ਇੱਥੇ ਆ ਕੇ। ਪੈ ਜਾ, ਪੈ ਜਾ।
ਪੈ ਜਾ ਪੁੱਤ, ਪੈ ਜਾ। ਕੋਈ ਗੱਲਾਂ ਨਹੀਂ ਕਰਦਾ, ਕੋਈ ਗੁਰਮਤ ਨਹੀਂ ਕਰਦਾ। ਹਾਏ ਵੇ ਰੱਬਾ, ਅੱਗੇ ਇੱਥੇ ਆਹ ਬਾਹੀ ਜੀ ਤੇ ਮਾਂ ਬੈਠੀ ਹੁੰਦੀ, ਇੱਧਰ ਵਿਚਾਰਾ ਪਿਓ ਬੈਠਾ ਹੁੰਦਾ, ਗੱਲਾਂ ਕਰਦੇ ਹੁੰਦੇ ਤੇ ਵਧੀਆ ਦੁੱਖ ਸੁੱਖ ਕਿੰਨਾ ਕਰਦੇ ਹੁੰਦੇ ਸੀ। ਹੁਣ ਕਿਹਦੇ ਨਾਲ ਦੁੱਖ ਸੁੱਖ ਕਰਾਂ ਮੈਂ, ਕੰਧ ਨਾਲ ਗੱਲਾਂ ਕਰਾਂ? ਕਿੱਥੇ ਤਾਂ ਉਹਨਾਂ ਨੂੰ ਇੰਨਾ ਇੰਨਾ ਚਾਅ ਹੋਣਾ ਸੀਗਾ ਤੇ ਕਿੱਥੇ ਰੱਬਾ ਦੁੱਖ ਸੁੱਖ ਕਰਨ ਨੂੰ ਵੀ ਤਰਸਦੇ ਆ, ਗੱਲਾਂ ਕਰਨ ਨੂੰ ਤਰਸਦੇ ਆ। ਕਦੇ ਐਂ ਲੱਗਦਾ ਵੀ ਮਾਂ ਪਿਓ ਦੇਖਿਆ ਸੀਗਾ। ਚੱਲ ਵੇ ਮਨਾ, ਉੱਠ ਖੜ। ਹੁਣ ਤਾਂ ਘਰੇ ਹੈ ਨਹੀਂ ਦੁਸ਼ਟਾਂ, ਫੇਰ ਆ ਜਾਣਗੀਆਂ, ਨਾਲੇ ਤਾਂ ਦੋ ਰੋਟੀਆਂ ਚੱਕ ਕੇ ਖਾ ਲਾ। ਐਂ ਨਹੀਂ ਪਤਾ ਡੱਬੇ 'ਚ ਰੋਟੀਆਂ ਛੱਡੀਆਂ ਵੀ ਹੋਣਗੀਆਂ ਜਾਂ ਨਾ। ਨਾ ਤਾਂ ਰੋਟੀਆਂ ਚੱਕ ਕੇ ਖਾ ਲਾਂ ਦੋ, ਨਾ ਦੁੱਧ ਦੀ ਘੁੱਟ ਤੱਤੀ ਕਰਕੇ ਪੀ ਲਾਂ। ਵੀ ਸੌਰ ਗੋ ਤੁਹਾਡੀ ਨਣਦ ਦਾ ਕੁੜੇ, ਇਸ ਘਰ ਦੀ ਮੈਂ ਜੰਮੀ ਜਾਈ ਆ, ਨਾਲੇ ਮੈਂ ਕੋਈ ਤੁਹਾਨੂੰ ਚੰਗਾ ਮਾੜਾ ਨਹੀਂ ਕਦੇ ਆਖਿਆ, ਫੇਰ ਵੀ ਪਤਾ ਨਹੀਂ ਮੇਰੇ ਨਾਲ ਆਏਂ ਸਹੁਰੀਆਂ ਕਾਹਤੋਂ ਕਰਦੀਆਂ ਰਹਿੰਦੀਆਂ ਨੇਗੀਆਂ। ਘਰ ਦੀਆਂ ਧੀਆਂ ਨਾਲ ਕੋਈ ਐਂ ਕਰਦਾ ਹੁੰਦਾ ਗਾ? ਉਹ ਕੀ ਬੰਦਾ ਬੁੜੀ ਹੁੰਦਾ ਜਿਹਨੇ ਘਰ ਦੀ ਧੀ ਦੀ ਕਦਰ ਨਾ ਕੀਤੀ। ਕਿਸੇ ਦਿਨ ਰੱਬਾ, ਐਂ ਤਾਂ ਪਤਾ ਹੀ ਨਹੀਂ ਹੁੰਦਾ ਸੀ ਵੀ ਧੀਆਂ ਬਗਾਨੇ ਘਰੇ ਜਾਂਦੀਆਂ, ਕਿਸੇ ਦਿਨ ਆਹ ਘਰ ਦਾ ਮਾਲਕ ਕਹਾਉਂਦੀ ਹੁੰਦੀ ਸੀਗੀ ਮੈਂ, ਤੇ ਜਿਹੜੀ ਅੱਜ ਨੌਕਰਾਂ ਨੂੰ ਵੀ ਬੁਰੀ ਹੋਈ ਜਾਂਦੀ ਹੈ। ਨਿੱਕੇ ਨਿੱਕੇ ਜਵਾਕ ਹੀ ਨਹੀਂ ਪੈਰ ਤੇ ਪਾਣੀ ਪੈਣ ਦਿੰਦੇ। ਮੈਂ ਤਾਂ ਐਂ ਸੋਚਦੀ ਆ ਵੀ ਲੋਹੜਾ ਆਇਆ ਪਿਆ ਹੈਗਾ। ਲੈ ਮਾਂ, ਸੋਨੂੰ ਕੀ ਪਤਾ ਹੈਗਾ, ਆਪ ਹੀ ਮੱਥਾ ਟੇਕ ਕੇ ਤੇ ਆਪ ਹੀ ਬੁੱਢਾ ਸੁਹਾਗਣ। ਵੀ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਆਪ ਗੱਲਾਂ ਕਰਕੇ ਤੇ ਉਹਨਾਂ ਦਾ ਮੈਂ ਆਪ ਹੀ ਮੋੜ ਦੇਈ ਜਾਂਦੀ ਆ। ਰੱਬਾ, ਇਹੋ ਜਿਹਾ ਵਕਤ ਵੀ ਆਉਣਾ ਸੀਗਾ। ਮੈਂ ਤਾਂ ਮੇਰੇ ਮਾਂ ਪਿਓ ਨੂੰ ਬਲਾ ਲਾਡਲੀ ਸੀ। ਚੱਲ ਛੱਡ ਵੇ ਮਨਾ ਗੱਲਾਂ। ਚੱਲ ਕਾਕੂ, ਮੈਂ ਤੇਰੇ ਵਾਸਤੇ ਨਾ ਦੁੱਧ ਪੁੱਤ ਮੈਂ ਪੀ ਲੈਣੀ ਆ। ਹੁਣ ਆਹ ਜਵਾਕੜੀ ਨੂੰ ਪਿਆਉਣ ਜੋਗਰੀ ਵੀ ਨਹੀਂ। ਚੱਲ ਪੀ ਲੈਣੀ ਆ, ਫਿਰ ਘੁੱਟ ਦੁੱਧ ਦੀ ਆ ਜੂਗੀ। ਉੱਠ ਵੇ ਮਨਾ। ਚੱਲ ਹੁਣ ਤਾਂ ਘਰੇ ਹੈ ਹੀ ਨਹੀਂ ਗੀਆਂ। ਆਪਦੇ ਭਰਾ ਵੀ ਕਿਸੇ ਕੰਮ ਦੇ ਨਹੀਂ ਗੇ ਵੀ ਭਰਾਵਾਂ ਨੂੰ ਸੁਣਾ ਦਿਆਂ ਵੀ ਭਰਾਵੋ, ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਮੈਨੂੰ ਤਾਂ ਜਿੱਦੇਂ ਦੀ ਮੈਂ ਆਈ ਆ, ਮੈਨੂੰ ਇਹ ਖਾਣ ਨੂੰ ਵੀ ਕੁਛ ਨਹੀਂ ਦਿੰਦੀਆਂ ਗੀਆਂ। ਉੱਤੋਂ ਉਹ ਮੇਰੀ ਸੱਸ ਦੇਖ ਲਓ ਵੀ ਇੰਨਾ ਕੁ ਤਾਂ ਫਰਕ ਪਾ ਲਾ ਵੀ ਇਹਦੇ ਮਾਂ ਪਿਓ ਤਾਂ ਹੈ ਹੀ ਨਹੀਂ, ਵੀ ਮੈਂ ਇਹਦੀ ਮਾਂ ਬਣ ਜਾਂ। ਕਿੱਥੇ ਤਾਂ ਮੈਨੂੰ ਆਉਂਦੀ ਨੂੰ ਕਹਿਣਾ ਸੀ ਵੀ ਪੁੱਤ ਤੂੰ ਕੀ ਲੈਣ ਜਾਣਾ ਜਦੋਂ ਤੇਰੇ ਮਾਂ ਪਿਓ ਹੈ ਨਹੀਂ। ਕਿੱਥੇ ਮੈਨੂੰ ਤੂੰ ਮਿਹਣੇ ਮਾਰਦੀ, ਵਗ ਜਾ ਵਗ ਜਾ, ਤੇਰੀ ਜਵਾਕੜੀ ਨਿਆਣੀ ਆ, 20 ਦਿਨ ਪੇਕੀ ਲਾ ਆ, ਲਾਇਆ 20 ਦਿਨ ਪੇਕੀ। ਓਹੋ, ਐਂ ਕਰਦੀ ਆ, ਘੁੱਟ ਦੁੱਧ ਪਾ ਕੇ ਤੱਤਾ ਕਰ ਲੈਣੀ ਆ। ਹੋਰ ਕੀ ਕਰਾਂ ਹੁਣ?
ਆ ਕੀ ਕਰੀ ਜਾਂਦੀ ਏ ਭੂਆ?
ਪੁੱਤ, ਮੈਂ ਘੁੱਟ ਦੁੱਧ ਤੱਤਾ ਕਰਕੇ ਪੀਨੀ ਆ, ਤੈਨੂੰ ਪਤਾ।
ਤੂੰ ਡਾਲਾ ਉਰੇ ਫੜਾ।
ਮੇਰੀ ਗੱਲ ਸੁਣ ਲੈ, ਕਾਕੂ ਭੁੱਖਾ ਮਰੀ ਜਾਂਦਾ।
ਕਾਕੂ ਮਰਦਾ, ਭੁੱਖਾ ਮਰੀ ਜਾਣ ਦੇ। ਤੈਨੂੰ ਨਾਲ ਦੁੱਧ ਪੀਣ ਨੂੰ ਕਿਹਨੇ ਆਖਿਆ ਸੀਗਾ? ਮੈਨੂੰ ਮੰਮੀ ਹੋਰੀਆਂ ਕਹਿ ਕੇ ਗਈਆਂ ਕਿ ਭੂਆ ਨੂੰ ਕਿਸੇ ਵੀ ਹੱਥ ਤੇ ਜੀ ਨਹੀਂ ਲਾਉਣ ਦੇਣਾਗਾ।
ਮੇਰੀ ਗੱਲ ਸੁਣ ਪੁੱਤ, ਨਾ ਤੇਰੀ ਮੰਮੀ ਹੋਣੀਆਂ ਤਾਂ ਬਗਾਨਾ ਖੂਨ ਆ। ਕੁੜੇ ਤੂੰ ਤਾਂ ਮੇਰੇ ਆਪ ਦਾ ਖੂਨ ਆ, ਤੂੰ ਤਾਂ ਮੇਰੇ ਮਾਂ ਪਿਓ ਦੀ ਪੋਤੀ ਐ, ਮੇਰੇ ਭਰਾ ਦੀ ਧੀ ਐ, ਤੈਨੂੰ ਤਾਂ ਸੋਚਣੀ ਚਾਹੀਦੀ ਆ ਵੀ ਨਿੱਕਾ ਜਿਹਾ ਜਵਾਕ ਕਿਵੇਂ ਭੁੱਖਾ ਮਰਦਾ ਬਿਲਕੀ ਜਾਂਦਾ। ਭੂਆ ਦੁੱਧ ਪੀਊਗੀ ਨਾ ਤਾਂ ਉਹਨੂੰ ਆਊਗਾ ਕਿਵੇਂ? ਪੁੱਤ ਮੈਂ
ਮੈਨੂੰ ਨਾ ਮੰਮੀ ਨੇ ਸਾਰਾ ਕੁਝ ਦੱਸਤਾ। ਮੰਮੀ ਕਹਿੰਦੀ ਨਾ ਇਹ ਕਿਹੜਾ ਆਪਣੀ ਸਕੀ ਉਹ ਨਣਦ ਹੈਗੀ ਮੇਰੀ।
ਅੱਛਾ, ਹੁਣ ਮੈਨੂੰ ਤੁਸੀਂ ਇੰਨੀ ਬਗਾਨੀ ਸਮਝਣ ਲੱਗ ਗਏ ਵੀ ਤੁਹਾਨੂੰ ਮੈਂ ਸਕੀ ਨਹੀਂ ਲੱਗਦੀ। ਕਿੰਨੇ 3 ਦਿਨ ਹੋ ਗਏ, ਤੁਸੀਂ ਮੇਰੇ ਨਾਲ ਕਿੱਡਾ ਬੁਰਾ ਵਰਤਾਵ ਕਰੀ ਜਾਂਦੇ ਹੋ, ਮੈਂ ਫਿਰ ਵੀ ਜਰੀ ਜਾਂਦੀ ਹਾਂ। ਪੁੱਤ, ਤੂੰ ਵੀ ਬਗਾਨੇ ਘਰੇ ਜਾਣਾ, ਤੂੰ ਆਪਦੀ ਸੱਸ ਨੂੰ ਕੀ ਜਵਾਬ ਦਿਆ ਕਰੇਂਗੀ? ਉਦੋਂ ਤੈਨੂੰ ਇਹ ਗੱਲਾਂ ਯਾਦ ਆਇਆ ਕਰਨਗੀਆਂ ਵੀ ਅਸੀਂ ਭੂਆ ਨਾਲ ਐਂ ਕਰਦੇ ਹੁੰਦੇ ਸੀਗੇ। ਐਂ ਨਹੀਂ ਕਰੀਦਾ ਹੁੰਦਾ ਗਾ। ਕੋਈ ਨਹੀਂ ਮੇਰੀ ਧੀ ਬਣ ਕੇ।
ਨਾਲੇ ਭੂਆ, ਤੂੰ ਨਾ ਜੇ ਦੁੱਧ ਪੀਣਾਗਾ, ਕੰਮ ਕਰਦੇ ਪਈ ਸਾਰਾ।
ਕੰਮ ਮੈਂ ਕਰ ਦੇਣੀ ਆ, ਕੰਮ ਮੈਨੂੰ ਕਿੰਨੇ ਦੱਸਦੇ, ਮੈਂ ਸਾਰਾ ਕੰਮ ਕਰ ਦੇਣੀ ਆ।
ਕੀਤਾ ਕੀ ਹੈ? ਝਾੜੂ ਤੇਰਾ ਲਾਉਣ ਵਾਲਾ ਪਿਆ, ਭਾਂਡੇ ਤੇਰੇ ਮਾਂਜਣ ਵਾਲੇ ਪਏ ਆ, ਰੋਟੀਆਂ ਤੇਰੀਆਂ 25 ਬੰਦਿਆਂ ਦੀਆਂ ਖੇਤ ਭਜਾਉਣੀਆਂ, ਉਹ ਰੋਟੀਆਂ ਪਕਾਉਣ ਵਾਲੀਆਂ ਪਈਆਂ ਆ।
ਚੱਲ ਕੋਈ ਨਹੀਂ, ਫਿਰ ਤਾਂ ਮੈਨੂੰ ਦੁੱਧ ਦਾ ਗਲਾਸ ਦੇ ਦੇਗੀ ਨਾ ਇੱਕ।
ਕੋਈ ਨਾ, ਮੈਂ ਦੇਖ ਲੂੰ।
ਚੱਲ ਠੀਕ ਆ, ਮੈਂ ਐਂ ਕਰਦੀ ਹਾਂ ਕਿ ਮੈਂ ਕੰਮ ਕਰਦੇ ਹੁਣ ਮੈਂ ਭਾਂਡੇ ਮਾਂਜ ਆਉਂਦੀ।
ਚੰਗਾ, ਤੂੰ ਭਾਂਡੇ ਮਾਂਜ ਕੇ ਆ।
ਚੰਗਾ।
ਐ ਵੀ ਮੰਮੀ ਹੋਰੀਆਂ ਤਾਂ ਕਹੀ ਜਾਂਦੀਆਂ ਕਿ ਭੂਆ ਨੇ ਕੀਤਾ ਕੀ ਆ ਮਾੜਾ ਆਪਣਾ? ਇਹ ਤਾਂ ਨਾਲੇ ਕੁਛ ਬੋਲਦੀ ਵੀ ਨੀ ਗੀ। ਕੋਈ ਨਾ ਕਰ।
ਲੱਗੀ ਭਾਂਡਿਆਂ ਦੀ ਜੇ ਤੁਹਾਨੂੰ ਕੰਮ ਕਰਾਉਣ ਦੇ ਲਾਲਚ ਸੀ, ਕੰਮ ਤਾਂ ਮੈਂ ਡੁੱਬੜੀਓ ਕਦੋਂ ਦੀ ਕਰ ਦਿੰਦੀ। ਕੰਮ ਦੀ ਕਿੰਨੀ ਕੁ ਵੱਡੀ ਗੱਲ ਆ। ਤੁਸੀਂ ਕੈ 4 ਦਿਨ ਹੋ ਗਏ ਮੈਨੂੰ ਆਈ ਨੂੰ, ਤੁਸੀਂ ਭੁੱਖੀ ਬਿਠਾਈ ਬੈਠੇ ਹੋ ਮੈਨੂੰ। ਹਾਏ ਹਾਏ, ਆਂਢ ਗੁਆਂਢ 'ਚ ਵੀ ਨਹੀਂ ਕਿਸੇ ਦੇ ਜਾਣ ਦਿੰਦੀਆਂ। ਕਹਿੰਦੇ ਹੁੰਦੇ ਆ ਵੀ ਜਿਹੜਾ ਪਿੰਡ ਦੀ ਧੀ ਹੁੰਦੀ ਆ, ਉਹਦਾ ਚੁੱਲ੍ਹਾ ਤਾਂ ਹਰ ਇੱਕ ਦੇ ਘਰੇ ਸਾਂਝਾ ਹੁੰਦਾ ਵਾ। ਪਤਾ ਨਹੀਂ ਕਿਉਂ ਮੈਨੂੰ ਤਾਂ ਕਿਸੇ ਦੇ ਘਰੇ ਵੀ ਨਹੀਂ ਜਾਣ ਦਿੰਦੀਆਂ ਵੀ ਕਿਸੇ ਨਾਲ ਦੁੱਖ ਸੁੱਖ ਨਾ ਕਰ ਲਈ। ਵਿਚਾਰੀਆਂ ਚਾਚੀਆਂ ਤਾਂ ਆਪਦਾ ਮਾਂ ਪਿਓ ਨਹੀਂ ਤਾਂ ਚਾਚੀਆਂ ਤਾਈਆਂ ਤਾਂ ਹੈ। ਮੈਂ ਜਿੰਨਾਂ ਨਾਲ ਗੱਲਾਂ ਹੁੰਦਾ ਤਾਂ ਚਾਚੇ ਤਾਏ ਵੀ ਮਤਲਬ ਦੇ ਹੁੰਦੇ ਆ, ਪਰ ਨਹੀਂ, ਰੋਟੀ ਤੋਂ ਤਾਂ ਕੋਈ ਨਹੀਂ ਸਿੱਟਦਾ ਹੁੰਦਾ ਧੀ ਭੈਣ ਨੂੰ। ਕਿੱਡੇ ਹਾਏ ਹਾਏ ਮਾਂਜ ਨਾਲ ਗਿਰ ਚੁੱਕਿਆ ਇਹਨਾਂ ਦਾ। ਮੈਨੂੰ ਤਾਂ ਯਕੀਨ ਨਹੀਂ ਆਉਂਦਾ ਵੀ ਮੈਂ ਉਹੀ ਮਾਂ ਦੇ ਘਰੇ ਖੜੀ ਹੈਗੀ ਜਿਹੜੀ ਮਾਂ ਨੇ ਕਦੇ ਖੈਰੀ ਨੂੰ ਖੈਰ ਤੋਂ ਨਹੀਂ ਮੋੜਿਆ ਸੀਗਾ ਤੇ ਅੱਜ ਘਰ ਦੀ ਧੀ ਨੂੰ ਰੋਟੀ ਖਾਣ ਨੂੰ ਨਹੀਂ ਦਿੰਦਾ। ਹੱਦ ਹੋਈ ਖੜੀ ਹੈ। ਚੱਲ ਮੈਂ ਨਾ ਮਾਂਜਦੇ ਭਾਂਡੇ, ਭਾਂਡੇ ਮਾਂਜ ਦੇਣੀ ਆ, ਕੋਈ ਨਹੀਂ, ਮੈਂ ਗੋਹਾ ਕੂੜਾ ਵੀ ਸੁੱਟ ਦੇਣਾ ਗਾ। ਇਹ ਕੰਮ ਦੀ ਕੀ ਗੱਲ ਹੈਗੀ, ਸਹੁਰੀਆਂ ਜਮੇ ਹੀ ਨਹੀਂ ਸੋਚਦੀਆਂ ਗੀਆਂ। ਤੁਸੀਂ ਮੈਨੂੰ ਊਂ ਕਹਿ ਦਿਓ ਵੀ ਕੰਮ ਕਰ ਲਾ, ਤੁਸੀਂ ਹੱਸ ਕੇ ਮੇਰੇ ਨਾਲ ਬੋਲ ਪੋ, ਮੇਰੇ ਲਈ ਤਾਂ ਇੰਨਾ ਹੀ ਬਹੁਤ ਆ। ਕੰਮ ਕੁੰਮ ਦਾ ਮੈਨੂੰ ਕੋਈ ਨਹੀਂ, ਕੰਮ ਕੁੰਮ ਤਾਂ ਮੈਂ ਬਥੇਰਾ ਕਰ ਲੂੰਗੀ। ਭਾਂਡੇ ਤਾਂ ਮੈਂ ਮਾਂਜਤੇ ਆ, ਸ਼ੁਕਰ ਆ। ਚੱਲ ਆ ਕਾਕੂ ਦਾ ਢਿੱਡ ਭਰਦਾ ਤਾਂ ਹੋ ਜੂ। ਨਹੀਂ ਕੰਮ ਤਾਂ ਮੈਂ ਸਾਰਾ ਕਰ ਦਿਆ ਕਰੂੰ ਜੇ ਮੇਰੇ ਨਾਲ ਮਿੱਠਾ ਬੋਲਣ ਲੱਗ ਜਾਣ ਤਾਂ। ਮੈਨੂੰ ਤਾਂ ਕੋਈ ਗੱਲ ਨਹੀਂ ਕੰਮ ਦੀ ਤਾਂ, ਕੰਮ ਤਾਂ ਚਾਹੇ ਮੈਥੋਂ ਕੁਛ ਮਰਜ਼ੀ ਕਰਾਈ ਜਾਣ, ਨੀਰਾ ਵੀ ਪਾ ਦੂੰਗੀ, ਗੋਹਾ ਕੂੜਾ ਵੀ ਸਿੱਟ ਦੂੰਗੀ, ਕੰਮ ਦੀ ਤਾਂ ਕੋਈ ਵੱਡੀ ਖਾਸ ਗੱਲ ਨਹੀਂ।
ਭੂਆ, ਕਰਤੇ ਭਾਂਡੇ ਮਾਂਜਦੇ ਹੁਣ?
ਹਾਂ, ਭਾਂਡੇ ਮਾਂਜਤੇ, ਸਾਰੇ ਮਾਂਜਤੇ।
ਆ ਹੁਣ ਝਾੜੂ ਵੀ ਲਾ ਦੇ ਹੁਣ।
ਹਾਂ, ਝਾੜੂ ਵੀ ਮੈਂ ਲਾ ਦੇਣੀ ਆ। ਤੂੰ ਐਂ ਕਰ ਫਿਰ, ਹੁਣ ਤਾਂ ਦੁੱਧ ਦਾ ਗਲਾਸ ਤੱਤਾ ਕਰ ਦੇ ਨਾ।
ਮੈਂ ਕਰ ਦਿੰਦੀ ਆ, ਚਲੋ।
ਹਾਂ, ਚੱਲ।
ਉਹ ਚੱਲ ਫਿਰ ਭੂਆ, ਮੈਂ ਰੋਟੀਆਂ ਤਾਂ ਪਕਾ ਦੂੰ ਤੇਰਾ ਫੇਰ ਦੇ ਦੂੰਗੀ ਤੈਨੂੰ ਦੁੱਧ।
ਹਾਂ, ਤੁਹਾਡਾ ਝਾੜੂ ਪੋਚਾ ਤਾਂ ਮੈਂ ਕਰਤਾ, ਝਾੜੂ ਪੋਚਾ ਮੈਂ ਸਾਰਾ ਕਰਤਾ, ਸਫਾਈ ਦੇਖ ਲੈ ਚੰਗੀ ਤਰ੍ਹਾਂ ਕਰ ਪੁੱਤ ਮੈਂ।
ਰੇਤਾ ਦਾ ਭੂਆ ਹਲੇ ਵੀ ਪਿਆ ਗਾ।
ਨਹੀਂ ਰੇਤਾ ਹੈਗਾ, ਤੈਨੂੰ ਕੋਈ ਭੁਲੇਖਾ ਪੈਂਦਾ ਰੇਤਾ।
ਮਾਰ ਕੇ ਮਾਰ ਪਈ ਇੱਥੇ।
ਲੈ ਮਾਰ ਕੇ ਮਾਰ। ਫਿਰ ਤੇਰੀ ਮਾਂ ਨੂੰ ਤਾਂ ਸੱਦ ਲਾ, ਕੰਮ ਤਾਂ ਮੈਂ ਕਰ ਲਿਆ ਕਰੂੰਗੀ। ਕੰਮ ਤਾਂ ਤੁਸੀਂ ਕਿੰਨਾ ਮੈਥੋਂ ਮਰਜ਼ੀ ਕਰਾਈ ਜਾਓ, ਕੋਈ ਗੱਲ ਨਹੀਂ। ਕੰਮ ਪਹਿਲਾਂ ਵੀ ਬਥੇਰਾ ਕਰਦੀ ਹੁੰਦੀ ਸੀਗੀ ਜਦੋਂ ਮੇਰੀ ਮਾਂ ਹੁੰਦੀ ਸੀਗੀ ਜਿਉਂਦੀ, ਤੇ ਪਰ ਹੁਣ ਵੀ ਮੈਂ ਕਰ ਦੂੰਗੀ। ਤੂੰ ਤੇਰੀ ਮਾਂ ਨੂੰ ਤਾਂ ਸੱਦ ਲਾ ਨਾ।
ਓਹੋ, ਮਸਾਂ ਤਾਂ ਮੈਂ ਗਈ ਹੈਗੀ ਇੱਥੋਂ ਤੈਨੂੰ ਕੰਮ ਕਰਾਉਣ ਦੇ ਪਿੱਛੇ। ਮਸਾਂ ਮੈਨੂੰ ਸੁੱਖ ਦਾ ਸਾਹ ਮਿਲਿਆ ਗਾ। ਨਹੀਂ ਮੈਥੋਂ ਮਾਂ ਕੰਮ ਕਰਾਈ ਜਾਂਦੀ।
ਝਾੜੂ ਪੋਚਾ ਵੀ ਮੈਂ ਕਰਤਾ, ਹੁਣ ਤਾਂ ਤੂੰ ਦੇ ਦੇ ਮੈਨੂੰ ਦੁੱਧ ਦਾ ਗਲਾਸ।
ਪਹਿਲਾਂ ਰੋਟੀਆਂ ਪਕਾ ਲੈ, ਫਿਰ ਦੇ।
ਰੋਟੀਆਂ ਤਾਂ ਪੁੱਤ ਬਾਹਲੀਆਂ ਨਾ, ਐਨੇ ਮੇਰਾ ਕਾਕੂ ਉੱਠ ਖੜੂਗਾ, ਉਹ ਦੁੱਧ ਫੇਰ ਮੰਗੂਗਾ। ਤੇ ਮੈਨੂੰ ਤੂੰ ਦੁੱਧ ਦਾ ਗਲਾਸ ਦੇ ਦੇ ਇੱਕ, ਮੈਂ ਦੁੱਧ ਦਾ ਗਲਾਸ ਪੀ ਕੇ ਨਾ ਫਿਰ ਮੈਂ ਤੁਹਾਡੇ ਨੂੰ ਰੋਟੀਆਂ ਪਕਾ ਕੇ ਦੇ ਦੂੰ।
ਤਾਂ ਉਹ ਨਾ ਪੋਚਾ ਜਿਹਾ ਲਾਉਣਾ ਰਹਿੰਦਾ, ਤੂੰ ਤੇਰਾ ਪੋਚਾ ਲਾ ਦੇ, ਫਿਰ ਮੈਂ ਦੇ ਦੂੰ।
ਚੱਲ ਕੋਈ ਨਹੀਂ ਗਾ।
ਹੁਣ ਮੈਂ ਕਰਾਂ ਤਾਂ ਕੀ ਕਰਾਂ? ਮਾਂ ਤਾਂ ਮੈਨੂੰ ਕਹਿੰਦੀ ਕੁਛ ਵੀ ਦਈਂਗਾ, ਤੇ ਮੇਰਾ ਦਿਲ ਕਹਿੰਦਾ ਚੱਲ ਦੇ ਦਿੰਦੀ ਆ, ਪਰ ਮੈਂ ਕਰਾਂ ਤਾਂ ਕੀ ਕਰਾਂ? ਦੇਣ ਜੋਗਰੀ ਵੀ ਨਹੀਂ, ਦੇ ਵੀ ਨਹੀਂ ਸਕਦੀ।
ਹਾਏ ਵੇ ਰੱਬਾ, ਕਹੇ ਜਿਹੀ ਮਾੜੀ ਲੇਖ ਲਿਖੀ। ਆਹ ਦੋ ਰੋਟੀਆਂ ਪਿੱਛੇ ਤੇ ਦੁੱਧ ਦੇ ਗਲਾਸ ਪਿੱਛੇ ਤੁਸੀਂ ਮੈਨੂੰ ਉਹੀ ਕੰਮ ਦਾ ਕਹਿ ਦਿੰਦੇ, ਮੈਂ ਤੁਹਾਡਾ ਕੰਮ ਕਰ ਦਿੰਦੀ। ਤੁਸੀਂ ਮੇਰੇ ਨਾਲ ਪਤਾ ਨਹੀਂ ਇੰਨੀ ਮਾੜੀ ਸੌ ਕਿਉਂ ਕਰਦੇ ਹੋ। ਮਾਂ ਜਦੋਂ ਤੂੰ ਹੁੰਦੀ ਸੀ ਜਿਉਂਦੀ।
ਲਾ ਤਾ ਭੂਆ ਪੋਚਾ?
ਹਾਂ, ਲਾਤਾ ਪੋਚਾ, ਦੇਖ ਲਾ, ਪੋਚਾ ਵੀ ਬਹੁਤ ਸੋਹਣਾ ਲਾਤਾ ਮੈਂ।
ਹਾਂ, ਪੋਚਾ ਤਾਂ ਚਿੱਟਾ ਚਿੱਟਾ ਨਾ ਕੱਢਤਾ ਸੀ।
ਹਾਂ, ਚੱਲ ਪੋਚਾ ਵੀ ਤੁਹਾਡਾ ਲਾਤਾ। ਹੁਣ ਕੀ ਰਹਿ ਗਿਆ? ਰੋਟੀਆਂ ਰਹਿ ਗਈਆਂ।
ਹਾਂ, ਰੋਟੀਆਂ ਪਕਾ ਦੀ ਤੂੰ।
ਹਾਂ, ਰੋਟੀਆਂ ਮੈਂ ਪਕਾ ਦੂੰ।
ਮਾਂ ਨੂੰ ਨਾ ਮੈਂ ਐਂ ਕਹੂੰਗੀ, ਮਾਂ ਆਪਾਂ ਨੂੰ ਵਧੀਆ ਫ੍ਰੀ ਦੀ ਨੌਕਰ ਮਿਲੀ ਹੈਗੀ ਤੇ ਆਪਾਂ ਦੋ ਰੋਟੀਆਂ ਦੇ ਦਿਆ ਕਰਾਂਗੇ, 6 ਮਹੀਨੇ ਇੱਥੇ ਹੀ ਬਿਠਾਈ ਰੱਖ ਦਿਆਂਗੇ। ਭੂਆ ਦਾ ਵਧੀਆ ਤਲਾਕ ਕਰਾ ਦਾਂਗੇ, ਵਧੀਆ ਫ੍ਰੀ ਦੀ ਨੌਕਰ ਮਿਲੀ ਹੈਗੀ, ਇੱਥੇ ਕੰਮ ਕਰਾ ਦਾਂਗੇ, ਰੋਜ਼ ਦੋ ਰੋਟੀਆਂ ਦਾ ਕੀ ਉਹ ਦੇ ਦਾਂਗੇ।
ਪੁੱਤ, ਹੁਣ ਤਾਂ ਕਰਦੇ ਮੇਰਾ ਦੁੱਧ ਦਾ ਗਲਾਸ ਤੱਤਾ ਹੈ।
ਹੈ ਨਹੀਂ ਸਾਡੇ ਘਰੇ ਦੁੱਧ ਦੱਧ, ਆਪਦਾ ਉੱਥੇ ਪਿੰਡ ਜਾ ਕੇ ਪੀ ਲਈ। ਭੱਜ ਜਾ ਇੱਥੋਂ, ਆ ਬੜਾ ਦਾ ਝੋਲਾ ਆ, ਭੱਜ ਜਾ ਇੱਥੋਂ।
ਹੈ ਨੀ ਦੁੱਧ? ਮਤਲਬ ਤੁਸੀਂ ਮੈਥੋਂ ਇੰਨਾ ਕੰਮ ਕਰਾਇਆ, ਮੈਂ ਤੁਹਾਡਾ ਇੰਨਾ ਕੰਮ ਕਰਿਆ, ਤੁਸੀਂ ਫਿਰ ਵੀ ਐਂ ਘਰ ਦੀ ਧੀ ਨੂੰ ਧੱਕੇ ਮਾਰ ਕੇ ਕੱਢ ਦਵੋ।
ਕੰਮ ਨਹੀਂ ਕਰਾਉਣਾ ਸੀ ਤੇਥੋਂ।
ਹਾਏ ਵੇ ਰੱਬਾ, ਕਿਹੜੇ ਮੂੰਹ ਦਿਖਾਉਂਗੇ ਅੱਗੇ ਲੋਕ। ਆਹੀ ਉਹ ਘਰ ਹੈ ਜਿੱਥੇ ਜੰਮੇ ਸੀ ਮਾਂ ਨੇ ਤੇ ਜੰਮ ਕੇ ਕਿੰਨੀ ਖੁਸ਼ੀ ਮਨਾਈ ਸੀ, ਤੇ ਅੱਜ ਉਹੀ ਘਰ ਹੈ ਜਿਹੜਾ ਮੇਰੇ ਲਈ ਬੇਗਾਨਾ ਬਣ ਚੁੱਕਾ।